ਖੰਨਾ ਦੇ ਨਜ਼ਦੀਕੀ ਪਿੰਡ ਬਗਲੀ ਕਲਾਂ ਦੇ ਵਿੱਚ ਪੰਜਾਬ ਐਂਡ ਸਿੰਧ ਬੈਂਕ ਵਿੱਚ 3 ਦਿਨ ਪਹਿਲਾਂ 15 ਲੱਖ 92 ਹਜ਼ਾਰ ਦੀ ਡਕੈਤੀ ਕਰਨ ਵਾਲੇ ਤਿੰਨੋਂ ਦੋਸ਼ੀ ਹੁਣ ਪੁਲਿਸ ਦੀ ਗ੍ਰਿਫਤ ਵਿੱਚ ਨੇ। ਤਿੰਨੋਂ ਅੰਮ੍ਰਿਤਸਰ ਦੇ ਅਜਨਾਲਾ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ। ਇਸ ਦਾ ਖੁਲਾਸਾ ਖੰਨਾ ਦੇ ਐਸਪੀ ਸੌਰਵ ਜਿੰਦਲ ਨੇ ਪੱਤਰਕਾਰ ਵਾਰਤਾ ਕਰਕੇ ਦਿੱਤਾ ਹੈ।
ਮਾਨਯੋਗ ਐਸਐਸਪੀ ਖੰਨਾ ਸ਼੍ਰੀਮਤੀ ਅਮਨੀਤ ਕੌਂਡਲ ਜੀ ਦੀ ਲੀਡਰਸ਼ਿਪ ਅੰਡਰ ਖੰਨਾ ਪੁਲਿਸ ਜਿਹੜੀ ਰੈਗੂਲਰ ਹੀ ਸਮਾਜ ਵਿਰੋਧੀ ਅਨਸਰਾਂ ਤੇ ਸਖਤ ਕਾਰਵਾਈ ਕਰਦੀ ਰਹੀ ਹੈ। ਇਸੇ ਲੜੀ ਦੇ ਵਿੱਚ ਖੰਨਾ ਪੁਲਿਸ ਨੂੰ ਇੱਕ ਕੱਲ੍ਹ ਵੱਡੀ ਕਾਮਯਾਬੀ ਮਿਲੀ, ਜਦੋਂ ਪਿਛਲੇ ਦਿਨੀਂ 11 ਤਰੀਕ ਨੂੰ, 11 ਜੂਨ ਨੂੰ ਬਗਲੀ ਕਲਾਂ ਪਿੰਡ ਦੇ ਵਿੱਚ ਥਾਣਾ ਸਮਰਾਲਾ ਦੇ ਏਰੀਆ ਦੇ ਵਿੱਚ ਇੱਕ ਲੁੱਟ ਹੋਈ ਸੀ, ਜਿਹਦੇ ਵਿੱਚ ਤਿੰਨ ਨਕਾਬਪੋਸ਼ ਲੁਟੇਰਿਆਂ ਨੇ ਬੈਂਕ ਦੀ, ਪੰਜਾਬ ਐਂਡ ਸਿੰਧ ਬੈਂਕ the branch ਦੇ ਵਿੱਚ ਆ ਕੇ ਕਰੀਬ 15 ਲੱਖ ਰੁਪਇਆ ਬੈਂਕ ਤੋਂ ਲੁੱਟ ਕੇ ਲੈ ਗਏ ਸੀ। ਇਸੇ ਜਿਹੜੀ ਇਸ ਵਾਰਦਾਤ ਦੀ ਇਨਫੋਰਮੇਸ਼ਨ ਮਿਲਣ ਤੇ ਸਾਡੇ ਖੰਨਾ ਪੁਲਿਸ ਦੇ ਸੀਨੀਅਰ ਅਧਿਕਾਰੀ ਐਸਐਸਪੀ ਸਾਹਿਬ ਤੇ ਸਾਰੀਆਂ ਸਾਡੇ ਥਾਣੇ ਦੀਆਂ ਟੀਮਾਂ ਉੱਥੇ ਪਹੁੰਚੀਆਂ ਤੇ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਮੀਡੀਏਟਲੀ 126 ਨੰਬਰ ਮੁਕੱਦਮਾ 392, 397 ਤੇ 25 ਆਰਮਜ਼ ਐਕਟ ਦੇ ਵਿੱਚ ਥਾਣਾ ਸਮਰਾਲਾ ਦੇ ਵਿੱਚ ਦਰਜ ਕੀਤਾ ਗਿਆ ਸੀ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੱਖਰੀਆਂ ਵੱਖਰੀਆਂ ਟੀਮਾਂ, SHO Samrala, SHO Machhiwara, SHO Doraha, incharge CIA Samana ਤੇ ਟੈਕਨੀਕਲ ਸੈੱਲ ਦੀਆਂ ਜਿਹੜੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਇਸ ਮੁਕੱਦਮੇ ਨੂੰ ਟਰੇਸ ਕਰਨ ਲਈ। ਸਾਡੀਆਂ ਟੀਮਾਂ ਵੱਲੋਂ ਟੈਕਨੀਕਲ ਤੇ ਸਾਇੰਟੀਫਿਕ ਤਰੀਕੇ ਨਾਲ ਜਿਹੜੀ ਇਹਦੀ ਤਫਤੀਸ਼ ਕਰਦੇ ਹੋਏ ਕਰੀਬ 100 ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਖੰਗਾਲੀ ਗਈ। ਇਹਨਾਂ ਸੀਸੀਟੀਵੀ ਫੁਟੇਜਾਂ ਦੀ ਤੋਂ ਲੀਡ ਲੈ ਕੇ ਸਾਡੀ ਟੀਮਾਂ ਵੱਲੋਂ 12 ਤਰੀਕ ਨੂੰ ਮੁਕੱਦਮਾ ਦਰਜ ਹੋਣ ਦੇ ਤੇ ਘਟਨਾ ਦੇ 24 ਘੰਟਿਆਂ ਦੇ ਵਿੱਚ ਵਿੱਚ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਹੋਇਆ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਸਿਲਵਰ ਰੰਗ ਦਾ, ਉਹ Ludhiana ਸ਼ਹਿਰ ਦੇ ਵਿੱਚੋਂ ਲਵਾਰਸ ਹਾਲਤ ਦੇ ਵਿੱਚ ਅਸੀਂ ਟਰੇਸ ਕਰ ਲਿਆ ਸੀ ਤੇ ਉੱਥੋਂ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ ਸੀ। ਉਸ ਮੋਟਰਸਾਈਕਲ ਦੀ ਰਿਕਵਰੀ ਹੋਣ ਤੋਂ ਬਾਅਦ ਖੰਨਾ ਪੁਲਿਸ ਤੇ ਏਜੀਟੀਐਫ ਪੰਜਾਬ, ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਪੰਜਾਬ ਦੀ, ਇਹ ਦੋਨਾਂ ਦੀ ਟੀਮਾਂ ਨੂੰ ਜਿਹੜੀ ਇੱਕ ਕੁਝ ਕਰੂਸ਼ੀਅਲ ਲੀਡਸ ਮਿਲੀਆਂ, ਉਹਦੇ ਬੇਸ ਤੇ ਕੱਲ੍ਹ ਦੁਪਹਿਰੇ ਖੰਨਾ ਪੁਲਿਸ ਦੀ ਟੀਮ ਵੱਲੋਂ ਥਾਣਾ ਅਜਨਾਲਾ ਤੋਂ ਜਿਹੜੇ ਇਸ ਮੁਕੱਦਮੇ ਦੇ ਤਿੰਨ ਮੁੱਖ ਦੋਸ਼ੀ ਨੇ, ਜਿਨ੍ਹਾਂ ਨੇ ਤਿੰਨਾਂ ਨੇ ਵਾਰਦਾਤ ਕੀਤੀ ਹੈ, ਉਹਨਾਂ ਤਿੰਨਾਂ ਨੂੰ ਅਸੀਂ ਥਾਣਾ ਅਜਨਾਲਾ ਦੇ ਏਰੀਏ ਦੇ ਵਿੱਚੋਂ ਅਰੈਸਟ ਕਰ ਲਿਆ ਹੈ। ਜਿਹੜੇ ਤਿੰਨੋਂ ਦੋਸ਼ੀ, ਇਹਨਾਂ ਦੇ ਨਾਮ ਹੈਗੇ ਨੇ ਅੰਮ੍ਰਿਤਪਾਲ ਸਿੰਘ, ਗੁਰਮੇਨ ਸਿੰਘ ਤੇ ਜਗਦੀਸ਼ ਸਿੰਘ। ਇਹ ਤਿੰਨੋਂ ਹੀ ਥਾਣਾ ਅਜਨਾਲਾ ਦੇ ਰਹਿਣ ਵਾਲੇ ਨੇ ਤੇ ਇਹ ਵਾਰਦਾਤ ਕਰਕੇ 11 ਤਰੀਕ ਨੂੰ ਜਦੋਂ ਇਹ ਵਾਰਦਾਤ ਕਰਕੇ ਕੈਸ਼ ਲੁੱਟਣ ਤੋਂ ਬਾਅਦ, ਉਸ ਤੋਂ ਬਾਅਦ ਇਹ Ludhiana ਮੋਟਰਸਾਈਕਲ ਛੱਡ ਕੇ ਤੇ ਦੋ ਜਾਣੇ ਅਲੱਗ ਤੇ ਇੱਕ ਜਾਣਾ ਬੱਸ ਦੇ ਵਿੱਚ, ਤਿੰਨੋਂ ਜਾਣੇ ਇਕੱਠੇ ਜਲੰਧਰ ਗਏ। ਜਲੰਧਰ ਤੋਂ ਇਹਨਾਂ ਨੇ ਇਸੇ ਵਾਰਦਾਤ 'ਚ ਲੁੱਟੇ ਹੋਏ ਪੈਸਿਆਂ ਦੇ ਵਿੱਚੋਂ 5 ਲੱਖ ਰੁਪਏ ਦੀ ਆਡੀ ਕਾਰ ਖਰੀਦੀ ਪੁਰਾਣੀ। ਉਹ ਆਡੀ ਕਾਰ ਦੇ ਵਿੱਚ ਇਹ ਅੰਮ੍ਰਿਤਸਰ ਗਏ ਤੇ ਅੰਮ੍ਰਿਤਸਰ ਜਾ ਕੇ ਹੋਟਲ ਦੇ ਵਿੱਚ ਸਟੇ ਕੀਤਾ ਇਹਨਾਂ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਆਪਣੇ ਘਰੇ ਚਲੇ ਗਏ। ਕੱਲ੍ਹ ਸਾਡੀ ਟੀਮ ਵੱਲੋਂ, ਖੰਨਾ ਪੁਲਿਸ ਦੀ ਟੀਮ ਵੱਲੋਂ ਏਜੀਟੀਐਫ ਤੇ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦੀ ਫੋਰਸ ਦੇ ਨਾਲ ਮਿਲ ਕੇ ਤੇ ਤਿੰਨਾਂ ਨੂੰ ਕਾਬੂ ਕੀਤਾ ਗਿਆ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।